ਅੱਜ ਪਹੁੰਚੇ ਆਂ ਰਾਜਪੁਰੇ ਕਿਸਾਨ ਮੇਲੇ ਤੇ, ਹਨਾ। ਇੱਥੇ ਸਾਰੀਆਂ ਸਟਾਲਾਂ, ਬਹੁਤ ਵਧੀਆ ਰੌਣਕ ਮੇਲਾ ਜਿਹੜਾ ਨਾ ਲੱਗਿਆ ਹੋਇਆ। ਬਾਕੀ ਇੱਧਰ ਸਟੈਂਡਰਡ ਕੰਬਾਈਨਾਂ ਖੜੀਆਂ ਹੈ ਨਾ, ਸਿਮਰਨ, ਦਸ਼ਮੇਸ਼, ਇੱਕ ਨਰਾਇਣ, ਇਹੀ ਕੰਬਾਈਨਾਂ ਬਾਈ ਜਿਹੜੀਆਂ ਨਾ ਰਾਜਪੁਰੇ ਮੇਲੇ ਦੇ ਵਿੱਚ ਆਈਆਂ। ਪਰ ਜਿਹੜੀ ਖਿੱਚ ਦਾ ਕੇਂਦਰ ਆ ਨਾ, ਕਹਿ ਦਈਏ ਆਪਾਂ ਕੰਬਾਈਨਾਂ, ਜਾਂ ਤਾਂ ਆਪਣੇ ਦਸ਼ਮੇਸ਼, ਇੱਕ ਕਰਤਾਰ, ਇਹੀ ਜ਼ਿਆਦਾ ਹੈ ਨਾ, ਇਹਨਾਂ ਤੇ ਰੌਣਕ ਮੇਲਾ ਜਿਹੜਾ ਲੱਗਿਆ ਹੋਇਆ। ਬਾਕੀ ਆਪਣੇ ਨਾਲ ਇੱਧਰ ਬਾਈ ਨਿਰਮਲ ਜੀ, ਇੱਧਰ ਸਾਡਾ ਬਾਈ ਗੁਰਮੀਤ।
ਠੀਕ ਹੋ?
ਵਧੀਆ ਗੁਰਮੀਤ ਬਾਈ, ਹੋਰ ਸੁਣਾ?
ਵਧੀਆ ਜੀ, ਵਧੀਆ।
ਹੋਰ ਸੁਣਾਓ ਜੀ।
ਬਸ ਵਧੀਆ ਵੀਰੇ, ਵਧੀਆ, ਕਿਰਪਾ, ਹੋਰ ਸੁਣਾਓ?
ਚਾੜ੍ਹੀ ਜਾਂਦੇ ਹੋ?
ਮਹਾਰਾਜ ਕਿਰਪਾ ਦਾਤੇ ਦੀ ਜੀ।
ਹੋਰ ਬਾਈ, ਇਹਦੇ ਵਿੱਚ ਹੁਣ ਕਰਿਆ ਕੁਛ ਬਦਲਾਅ ਪਹਿਲਾਂ ਵਾਲੇ ਮਾਡਲ ਨਾਲ? ਹੁਣ ਤਾਂ ਬਹੁਤ ਦੇਰ ਹੋ ਗਈ ਆਪਾਂ ਨੂੰ।
ਪਹਿਲਾਂ ਨਾਲੋਂ ਵੀ ਕਰੀ ਜਾਂਦੇ ਆ, ਵਧਾਈ ਜਾਂਦੇ ਆ।
ਹਾਂ।
ਜੋ ਜੋ ਜ਼ਿਮੀਂਦਾਰ ਮੰਗੀ ਜਾਂਦਾ, ਦੇਈ ਜਾਂਦੇ ਆ ਭਰਾ।
ਜੀ।
ਹਾਂਜੀ।
ਕੀ ਬਈ ਆਪਣੇ ਗੁਰਮੀਤ ਬਾਈ, ਕੀ ਨਵੇਂ ਮਾਡਲ ਦੇ ਵਿੱਚ 24 ਦੇ ਵਿੱਚ ਕੀ ਆਪਾਂ ਨੇ ਮੰਨ ਲਓ ਮੇਨ ਪੁਆਇੰਟ ਕੀ ਚੇਂਜ ਕਰਿਆ, ਕੁਛ ਬਦਲਾਅ?
ਨਿੱਕਾ ਮੋਟਾ ਤਾਂ ਚੱਲੀ ਜਾਂਦਾ। ਦੇਖੋ ਰੁੱਤ ਬਈ, ਜਿਵੇਂ ਜਿਹੜੀ ਕਿਸੇ ਜ਼ਿਮੀਂਦਾਰ ਭਰਾ ਨੇ ਕੋਈ ਕਿਹਾ ਵੀ ਭਾਈ ਆਹ ਚੀਜ਼ ਐ ਨਹੀਂ, ਐ ਚਾਹੀਦੀ ਹੈ। ਜੀ। ਤਾਂ ਉਹ ਆਪਾਂ ਨੇ ਸੁਧਾਰ ਕੇ, ਦੇਖੋ ਤੁਹਾਨੂੰ ਪਤਾ ਹੀ ਆ। ਜੀ। ਸ਼ੁਰੂ ਤੋਂ ਹੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਾਂ ਸੁਧਾਰ ਕਰਕੇ ਦਈਏ। ਜੀ। ਠੀਕ ਹੈ ਨਾ? ਜੀ। ਹੁਣ ਇਹ 'ਚ ਵੀ ਹੋਰ ਸੁਧਾਰ ਕਰੀ ਜਾਂਦੇ ਆ। ਜੀ। ਜੋ ਜੋ ਅਗਲਾ ਮੰਗੀ ਜਾਂਦਾ।
ਜੀ।
ਹਾਂਜੀ, ਹਾਂ।
ਬਾਕੀ ਤੁਸੀਂ ਇਹ ਨਾ ਕਰਤਾਰ ਕੰਬਾਈਨ ਜਿਹੜੇ ਮੇਰੇ ਭਰਾਵਾਂ ਨੇ, ਜ਼ਿਮੀਂਦਾਰ ਭਰਾਵਾਂ ਨੇ ਰੱਖੀ ਆ, ਉਹਨਾਂ ਨੂੰ ਤਾਂ ਬਾਈ ਪਤਾ ਹੈ ਨਾ ਵੀ ਵੀ ਕਰਤਾਰ ਕੀ ਚੀਜ਼ ਆ।
ਕਰਤਾਰ ਕੀ ਚੀਜ਼ ਹੈ। ਹੈ ਨਾ?
ਨਹੀਂ, ਹਾਂ, ਬਾਕੀ ਐਂ ਆ।
ਬਾਕੀ ਦੇਖੋ, ਮਸ਼ੀਨਾਂ ਸਾਰੀਆਂ ਹੀ ਨੇ।
ਹਾਂ, ਮਸ਼ੀਨ
ਸਾਰੀਆਂ ਵਧੀਆ ਨੇ, ਆਪਾਂ ਕਿਸੇ ਨੂੰ ਮਾੜੀ ਨਹੀਂ ਕਹਿੰਦੇ।
ਬਾਕੀ ਜਿਵੇਂ
ਪਰ ਗੱਲ ਇਹ ਆ ਵੀ ਜਿਹੜੀ ਕੁਆਲਿਟੀ ਕਰਤਾਰ ਦੇ ਦੂ, ਜੀ, ਉਹ ਕਿਸੇ ਹੋਰ ਨਾਲ ਕੰਪਰੋਮਾਈਜ਼।
ਬਾਕੀ ਆ ਬਲੋਅਰ ਹੈ ਨਾ ਬੰਦ ਕਰਤਾ।
ਇਹ ਬਲੋਅਰ ਬੰਦ।
ਜਿਵੇਂ ਆਪਾਂ ਨਾ ਦੇਖਦੇ ਹੁੰਦੇ ਤੇ ਜਾਂ ਫੂਸ ਖਿੱਚ ਲੈਂਦਾ ਤਾ ਪੱਖਾ, ਉਹਦੇ ਕਰਕੇ ਹੁਣ ਬਲੋਅਰ ਆਪਾਂ ਨੂੰ ਜਿਹੜਾ 24-25 ਮਾਡਲ ਦੇ ਵਿੱਚ ਨਾ ਕਰਤਾਰ ਦਾ ਬਿਲਕੁਲ ਤੁਹਾਨੂੰ।
ਹਾਂ। ਬਾਕੀ ਇਹ ਜੜੇ ਬੈਰਿੰਗਾਂ ਨੂੰ ਕੱਲੇ ਕੱਲੇ ਨੂੰ
ਪਾਈਪ ਲਾਤੀ ਜੀ।
ਠੀਕ ਹੈ ਜੀ।
ਇਹ ਕੰਮ ਵਧੀਆ ਹੋ ਗਿਆ ਵੀ ਹਨਾ, ਕੱਲੇ ਕੱਲੇ ਬੈਰਿੰਗ ਨੂੰ ਮੰਨ ਲਓ ਗਰੀਸ ਵਾਲੀ ਪਾਈਪ ਆ ਜਿਹੜੀ, ਇਹ ਹੁਣ ਲੱਗ ਗਈ। ਹੁਣ ਤੁਹਾਨੂੰ ਕੋਈ ਵੀ ਹੈ ਨਾ।
ਕੰਘੀ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ, ਉਹ ਸਟੀਲ ਦੀ ਆਪਾਂ ਲਾਉਣੇ ਹੀ ਆ।
ਅੱਛਾ, ਆਪਣੇ ਠੀਕ ਹੈ ਜੀ।
ਹਾਂ, ਅੱਜ ਸਪੈਸ਼ਲੀ ਹਰੇਕ ਬੰਦਾ ਆ ਕੇ ਨਾ ਪੁੱਛਦਾ ਸੀ, ਵੀਰੇ ਤੁਸੀਂ ਡਬਲ ਥ੍ਰੈਸ਼ਰ ਨਹੀਂ ਲਾਈ?
ਵੀ ਗੈਡਰਮ ਦੇ ਹਾਂ।
ਡਬਲ ਥ੍ਰੈਸ਼ਰ ਨਹੀਂ ਲਾਈ? ਹਾਂ। ਤਾਂ ਹੁਣ ਉਹ ਦੱਸਣ ਵਾਸਤੇ ਇਹ ਲਾਇਆ ਵੀ ਭਾਈ ਇਹ ਤਾਂ ਜਾਮ ਨੂੰ ਹੈ ਡਬਲ ਥ੍ਰੈਸ਼ਰ।
ਜੀ।
ਵੀ ਕਈ ਬੰਦਿਆਂ ਦੇ ਨਾ ਵਹਿਮ ਹੁੰਦਾ ਮਨ 'ਚ, ਡਬਲ ਥ੍ਰੈਸ਼ਰ 'ਚ ਕੀ ਆ?
ਜੀ, ਜੀ।
ਇਹ ਤਾਂ ਜਾਮ ਨੂੰ ਡਬਲ ਹੈ।
ਜੀ।
ਇਹਦਾ ਕਾਰਨ ਕੀ ਆ? ਇਹਨੇ ਥ੍ਰੈਸ਼ਰ ਤੋਂ ਮਾਲ ਪਾੜਨਾ ਹੈ।
ਸਹੀ ਆ।
ਕੰਘੀ ਨੇ।
ਸਹੀ ਆ।
ਸਟਾਅ ਵਾਕਰਾਂ ਨੂੰ ਮਾਲ ਪਾੜ ਕੇ ਦੇਣਾ।
ਜੀ।
ਜਿਹੜਾ ਡਬਲ ਥ੍ਰੈਸ਼ਰ ਦਾ ਕੰਮ ਆ, ਉਹ ਕੱਲਾ ਗੈਡਰਮ ਤੋਂ ਮਾਲ ਪਾੜ ਕੇ ਸਟਾਅ ਵਾਕਰ ਨੂੰ ਦਿੰਦਾ।
ਜੀ, ਜੀ।
ਥ੍ਰੈਸ਼ਰ ਤੋਂ ਉੱਕਣੇ ਘੁੰਮਦਾ।
ਸਹੀ ਆ, ਸਹੀ ਆ।
ਇਹਨੇ ਕੰਮ ਥ੍ਰੈਸ਼ਰ ਤੋਂ ਮਾਲ ਪਾੜਨਾ ਹੈ, ਤੇ ਸਟਾਫ ਵਰਕਰਾਂ ਨੂੰ ਮਾਲ ਪਾੜ ਕੇ ਦੇਣਾ।
ਠੀਕ ਆ, ਠੀਕ ਆ।
ਡਬਲ ਥ੍ਰੈਸ਼ਰ ਦਾ ਇਹ ਆਪਣੀ ਮਤਲਬ ਵੀ ਕਹਿੰਦੇ ਆ, ਇਹ ਜਾਮ ਨੂੰ ਡਬਲ ਥ੍ਰੈਸ਼ਰ।
ਜੀ, ਜੀ, ਜੀ। ਬਾਕੀ ਨਾ ਜਿਵੇਂ ਦੱਸਿਆ ਤੁਹਾਨੂੰ ਬਾਈ ਨੇ, ਗੁਰਮੀਤ ਨੇ, ਵੀ ਜਿਹੜੀ ਗਾਈਡ ਡਰਮ ਨੂੰ ਨਾ ਪੱਤੀ ਆ, ਕੰਘੀ ਟਾਈਪ ਲੱਗਦੀ ਆ, ਇਹ ਕਰਤਾਰ ਨੂੰ ਇਹ ਲੱਗਦੀ ਆ ਇਕੱਲੀ। ਹੋਰ ਦਾ ਤਾਂ ਨਾ ਆਪਾਂ ਨਾ ਦੇਖੀ ਆ, ਨਾ ਆਪਾਂ ਦੇਖੀ। ਹੁਣ ਕਰਤਾਰ ਦਾ ਆਪਾਂ ਚਲਾਈ ਵੀ ਆ ਨਾ, ਵੀ ਕਈ ਸਾਲ ਹੋ ਗਏ ਇਹਦੇ ਨਾਲ ਤਾਂ ਵਾਹ ਪਏ ਨੂੰ। ਬਾਕੀ ਹੋਰ ਬਈ ਗੁਰਮੀਤ ਬਾਈ, ਕੀ ਕੀ ਬਦਲਾਅ ਕਰਿਆ ਆਪਾਂ ਨੂੰ ਹੁਣ ਜਿਹੜੇ ਮੰਨ ਲਾ ਗਾਹਾਂ ਵਾਲੇ ਸਾਲ ਦੇ ਵਿੱਚ ਮਸ਼ੀਨਾਂ ਜਾਣੀਆਂ?
ਮੋਰਨੀਆਂ ਉੱਪਰ ਦੀ ਕਰਤੀਆਂ ਇਹਦੇ।
ਜੀ।
ਮੀਂਹ ਵੀ ਆ ਗਿਆ।
ਅੱਛਾ, ਮੋਰਨੀਆਂ ਹੋਰ ਮਜ਼ਬੂਤ ਕਰਤੀਆਂ ਹੁਣ।
ਮਜ਼ਬੂਤ ਕਰਤੀਆਂ, ਖੁੱਲ੍ਹਦੀਆਂ ਕਰਤੀਆਂ।
ਅੱਛਾ, ਮੰਨ ਲਾ ਵੀ ਦਿੱਕਤ ਜਿਹੜੀ ਆਉਂਦੀ ਸੀ ਉਹ ਵੀ ਚੱਕ ਤੀ।
ਚੱਕ ਤੀ ਵੀ ਕੱਲ੍ਹ ਨੂੰ ਕੋਈ ਪ੍ਰੋਬਲਮ ਇਹ ਨਾ ਆ ਜਾਵੇ ਵੀ ਭਾਈ ਬਦਲਣ ਲੱਗੇ ਤੁਹਾਨੂੰ ਕੋਈ ਦਿੱਕਤ ਆ ਗਈ।
ਜੀ।
ਜਦ ਮਰਜ਼ੀ ਖੋਲ੍ਹ ਕੇ ਬਦਲ ਲਿਓ।
ਅੱਛਾ, ਜੈਕ ਦੇ ਨਾਲ ਹੁਣ ਮੰਨ ਲਾ ਉਹ ਟਾਈ ਰਾਡ ਵੀ ਪਾਤੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਪਹਿਲਾਂ ਟਾਈ ਰਾਡ ਪਾਈ ਨਹੀਂ ਸੀ, ਹੈ ਨਾ?
ਹਾਂਜੀ, ਹਾਂ।
ਠੀਕ ਆ, ਠੀਕ ਆ। ਹੁਣ ਟਾਈ ਰਾਡ ਵੀ ਹੈ ਨਾ ਵਧੀਆ ਫਾਇਦੇ ਵੀ ਡਬਲ ਸਪੋਰਟ ਹੋ ਗਈ। ਅੱਗੇ ਐਂ ਤਾਂ ਵੀ ਜੈਕ ਨਾਲ ਤਾਂ, ਹੁਣ ਜੈਕ ਦੇ ਨਾਲ ਜਿਹੜੀ ਟਾਈ ਰਾਡ ਆ, ਤੁਹਾਨੂੰ ਇਹ ਵੀ ਕਰਤਾਰ ਦੇ ਵਿੱਚ ਹੁਣ ਨਾ ਮਿਲੂਗੀ। ਬਾਕੀ ਹੁਣ ਬਾਈ ਨੇ ਜਿਵੇਂ ਦੱਸਿਆ ਆ, 4x4 ਲਾਉਣ ਲੱਗੇ ਆਪਾਂ ਨੂੰ ਦਿੱਕਤ ਸਮੱਸਿਆ ਆਉਂਦੀ ਸੀ ਪੌੜੀ ਦੀ, ਇਹ ਵੀ ਚੱਕ ਕੇ ਚੇਂਜ ਹੋ ਗਿਆ।
ਇਹ ਆਪਣਾ ਹੋਰ ਕਰਤੀ ਨਿੰਦਰ।
ਜੀ।
ਜਿਹੜੀ ਆਹ ਘੋੜੀਆਂ ਆਪਾਂ ਕੱਲੇ ਪਿੱਛੇ ਲਾਉਂਦੇ ਸੀ ਪਹਿਲਾਂ।
ਜੀ।
ਇਹ ਅੱਛਾ। ਮੂਹਰੇ ਵੀ ਕਰਤੀਆਂ।
ਮੰਨ ਲਾ ਹੁਣ ਜਿਵੇਂ ਸੀਜ਼ਨ ਤੋਂ ਬਾਅਦ ਕੰਬਾਈਨ ਖੜਾਉਣੀ ਆ, ਅੱਗੇ ਪਿੱਛੇ ਆਉਂਦੀਆਂ ਨੀਆਂ।
ਕੱਲੇ ਪਿੱਛੇ ਆਉਂਦੀਆਂ ਨੇ, ਹੁਣ ਮੂਹਰੇ ਵੀ ਕਰਤੀਆਂ।
ਹੁਣ ਮੂਹਰੇ ਵੀ ਲੱਗ ਗਈਆਂ ਘੋੜੀਆਂ ਇਹ।
ਹਾਂ, ਇਹ ਮੂਹਰੇ ਵੀ ਲਾਤੀਆਂ।
ਠੀਕ ਆ ਬਾਈ, ਠੀਕ ਆ।
ਖੁੱਲ੍ਹੇ ਟਾਇਰ ਅਗਲਾ ਕਹਿੰਦਾ ਸੀ ਚੱਕਣ ਲੱਗੇ ਦਿੱਕਤ ਆਉਂਦੀ ਆ।
ਜੀ, ਜੀ।
ਇਹ ਵੀ ਘੋੜੀ ਆਪਾਂ ਦੁਬਾਰਾ।
ਆਹ ਕੰਮ ਸਿਸਟਮ ਬੜਾ ਵਧੀਆ ਕਰਦਾ, ਗਰੀਸ ਵਾਲੀਆਂ ਪਾਈਪਾਂ ਬੈਰਿੰਗ ਦੇ ਕੋਲੇ, ਹੈ ਨਾ?
ਹਾਂ।
ਬਹੁਤ ਵਧੀਆ, ਇਹ ਵਧੀਆ ਹੋ ਗਿਆ।
ਇਹ ਸਾਰੀਆਂ ਕੱਢਤੀਆਂ ਆਪਾਂ ਨੇ ਬਾਹਰ।
ਬਾਕੀ BS4 engine, BS4 ਦੇ ਨਾਲ ਆ ਇਹ, ਉਹ ਲੱਗਿਆ ਸਿਸਟਮ ਉਹਦਾ, ਹਨਾ। ਚੱਲੀਏ ਗੁਰਮੀਤ ਬਾਈ, ਮਾੜਾ ਕੈਬਨ ਤੇ ਦੇਖੀਏ ਹੁਣ ਜਾ ਕੇ।
ਹਾਂਜੀ, ਹਾਂ।
ਬਾਕੀ ਨਾ ਮੇਰੇ ਵੀਰ, ਜਿਹੜੇ ਵੀ BKT ਦੇ ਟਾਇਰ ਜਾਂ ਕੋਈ ਹੋਰ ਗੱਲਬਾਤ ਆ, ਤੇ ਉਹ ਆਪਣੀ ਆਪਸ਼ਨ ਹੁੰਦੀ ਆ ਨਾ ਵੀ ਆਪਾਂ ਜਿਹੜੀ ਵੀ ਜਿਹੜਾ ਵੀ ਲੈਣਾ, ਉਹ ਆਪਾਂ ਲੈ ਸਕਦੇ ਆ। ਬਾਕੀ ਮੌਸਮ ਬਾਈ ਖਰਾਬ ਹੋ ਗਿਆ ਮੇਲੇ 'ਚ, ਇਹ 'ਚ ਵੀ ਰਾਜਪੁਰੇ ਵਾਲੇ 'ਚ, ਲੁਧਿਆਣੇ ਵਾਲੇ ਤੇ ਤਾਂ ਮੇਲੇ 'ਚ ਹੁੰਦਾ ਹੀ ਹੁੰਦਾ ਕੰਮ, ਅੱਜ ਰਾਜਪੁਰੇ ਵਾਲੇ 'ਚ ਵੀ ਹੋ ਗਿਆ। ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਕੈਬਨ ਦੇ ਵਿੱਚੋਂ ਥੋੜ੍ਹੀ ਜਿਹੀ। ਕੈਬਨ ਦੇ ਵਿੱਚ ਆ ਗਏ। BS4 engine ਦਾ ਹੈ ਨਾ ਜਿਹੜਾ ਤੁਹਾਨੂੰ ਪਤਾ ਸਿਸਟਮ ਆ, ਉਹ ਤਾਂ ਹੁਣ ਸਾਰੀਆਂ ਕੰਬਾਈਨਾਂ ਤੇ ਲੱਗੇ ਹੀ ਰਹਿਣਾ। ਬਾਕੀ ਇਹ ਟੈਂਕ ਕਵਰ
ਮੀਂਹ ਦਾ ਟਾਈਮ ਹੈ ਇਹ, ਦੇਖ ਜ਼ਿਮੀਂਦਾਰ ਭਰਾਵਾਂ ਵਾਸਤੇ ਸਭ ਤੋਂ ਬੜੀ ਫੈਸਿਲਿਟੀ।
ਇਹ ਤਾਂ ਇਹ ਤਾਂ ਹੈ।
ਵੀ ਜਿੰਨਾ ਮਰਜ਼ੀ ਮੀਂਹ ਪਈ ਜਾਵੇ, ਟੈਂਕ ਦੇ ਵਿੱਚ ਪਾਣੀ ਨਹੀਂ।
ਸਹੀ ਗੱਲ ਆ ਵੀ ਚਾਦਰ ਨਾ ਸਾਰੇ ਟੈਂਕ
ਸਾਰਾ ਪੂਰਾ ਕਵਰ ਹੈ, ਇਹ ਨਹੀਂਗਾ ਵੀ ਕਿਸੇ ਪਾਸੋਂ ਖਾਲੀ ਰਹਿ ਜਾਊਗਾ।
ਹਨਾ ਹਾਂ, ਇਹ ਤਾਂ ਬਾਈ ਹੈ। ਲੈ, ਬਾਕੀ ਸੀਟ ਬੜੀ ਬਾਈ ਜ਼ਬਰਦਸਤ ਲਾਤੀ।
ਹਾਂ। ਸੀਟ ਲਾਤੀ ਭਾਈ ਡਰਾਈਵਰ ਵੀਰਾਂ ਦੀ ਆਰਮ ਉਹਦੇ ਵਾਸਤੇ।
ਮਤਲਬ LX model ਨੂੰ ਲਾਤੀ ਹੁਣ ਇਹ।
ਹਾਂਜੀ, ਹਾਂਜੀ, ਹਾਂਜੀ।
ਵਾਹ ਜੀ ਵਾਹ, ਤਾਂ ਕਮਾਲ ਏ ਕਰਤੀ।
LX ਵਾਲੀ ਸੀਟ ਲਾਤੀ।
ਬਾਕੀ ਇਹ ਗੇਅਰ ਪੰਜਵਾਂ ਕਿ 4x4 ਵਾਲਾ?
ਪੰਜਵਾਂ ਜੀ, ਪੰਜਵਾਂ।
ਪੰਜਵਾਂ ਗੇਅਰ ਅਲੱਗ ਕਰਤਾ ਹੁਣ।
ਹਾਂਜੀ, ਹਾਂਜੀ, ਹਾਂਜੀ।
ਇਹ ਹੁਣ ਤੁਹਾਨੂੰ ਕਰਤਾਰ ਦੇ ਵਿੱਚ ਹੈ ਨਾ ਜਿਹੜਾ ਗੇਅਰ ਆ, ਇਹ ਹੁਣ ਅੱਗੇ ਤਾਂ ਆਪਣੇ ਦੋ ਲੀਵਰ ਹੁੰਦੇ ਤੇ ਨਾ ਉਹਨਾਂ ਦੇ ਵਿੱਚ, ਹੁਣ ਆਪਾਂ ਨੂੰ ਜਿਹੜਾ ਪੰਜਵਾਂ ਗੇਅਰ SV, LX ਦੇ ਵਿੱਚ ਆਪਾਂ ਪੰਜ ਗੇਅਰ ਲੈਣੇ ਚਾਹੁੰਦੇ ਆ ਨਾ, SV model, ਚਾਹੇ LX ਲਾ ਲਓ, SV ਲਾ ਲਓ, ਉਹਦੇ ਵਿੱਚ ਅੱਗੇ ਤਿੰਨ ਗੇਅਰ ਹੁੰਦੇ ਤੇ ਨਾ ਉਹਦੇ ਤੇ। ਹੁਣ ਜੇ ਆਪਾਂ ਕਰਤਾਰ ਦੀ ਕੰਬਾਈਨ ਲੈਂਦੇ ਆ, ਪੰਜ ਗੇਅਰਾਂ ਨਾਲ ਲੈਣੀ ਆ, ਤਾਂ ਆਪਾਂ ਨੂੰ ਲੀਵਰ ਆ ਜਿਹੜਾ ਹੁਣ ਉਹ ਤੁਹਾਨੂੰ ਅਲੱਗ ਲੱਗਿਆ ਹੋਇਆ ਮਿਲੂਗਾ। ਬਾਕੀ ਡੈਸ਼ਬੋਰਡ ਆ ਗਿਆ, ਚਾਰਜਿੰਗ ਪੁਆਇੰਟ ਆ ਗਿਆ ਨਾ, ਮੋਬਾਈਲ ਚਾਰਜਿੰਗ ਲਾਉਣਾ ਆਪਾਂ ਨੇ ਬਾਈ, ਕੋਈ ਸਮੱਸਿਆ ਨਹੀਂ। ਬਾਕੀ ਯਾਰ ਲਾਈਟਿੰਗ ਵਗੈਰਾ, ਸੁੱਚਾਂ ਸਾਚਾਂ ਵਗੈਰਾ ਆ ਗਈਆਂ। ਬਹੁਤ ਸੋਹਣੀ ਕੰਬਾਈਨ ਆ ਜਿਹੜੀ ਹੈ ਨਾ, ਕਰਤਾਰ ਭਾਰਤ ਦੀ ਨੰਬਰ 1 ਕੰਬਾਈਨ। ਇਹ ਆਪਣੇ ਡਰਾਈਵਰ ਵਾਸਤੇ ਨਾ ਸਿਸਟਮ ਵਧੀਆ ਕਹਿ ਦਈਏ ਆਪਾਂ ਵੀ ਬੰਦਾ ਆਰਾਮ ਨਾਲ, ਲੀਵਰ ਵੀ ਖੁੱਲ੍ਹੇ ਡੁੱਲ੍ਹੇ ਐਨ, ਕੋਈ ਉਹ ਦਿੱਕਤ ਸਮੱਸਿਆ ਨਹੀਂ ਹੈਗੀ। ਇਹ 'ਚ ਵੀ LX 'ਚ ਵੀ ਸਟੀਅਰਿੰਗ ਐਡਜਸਟੇਬਲ ਕਰਤਾ?
ਐਡਜਸਟੇਬਲ ਜੀ, ਸਟੀਅਰਿੰਗ ਐਡਜਸਟ।
ਅੱਛਾ, LX 'ਚ ਵੀ ਕਰਤਾ ਇਹ?
ਹਾਂਜੀ, ਹਾਂ।
ਵਾਹ ਜੀ ਵਾਹ।
ਜਿੱਥੇ ਮਰਜ਼ੀ ਸਟੀਅਰਿੰਗ ਕਰਕੇ, ਕੋਈ ਚੱਕਰ ਹੀ ਨਹੀਂ ਗਾ।
ਮੈਂ ਕਹਿੰਦਾ ਆਹ ਤਾਂ ਕਮਾਲ ਹੀ ਕਰਤੀ।
ਇਹ ਤਿੰਨ ਲੀਵਰਾਂ ਚ ਹੋ ਗਈ NINDER।
ਜੀ।
ਇੱਕ ਤਾਂ ਮੰਨ ਲਾ ਵੀ ਇਹਦੀ ਸੈਟਿੰਗ ਨਹੀਂ ਹਿੱਲਦੀ, ਸਭ ਤੋਂ ਵੱਡੀ ਗੱਲ।
ਜੀ।
ਜਿਵੇਂ ਪਹਿਲਾਂ ਕਈ ਮਸ਼ੀਨ ਨੂੰ ਪ੍ਰੋਬਲਮ ਆਉਂਦੀ ਸੀ।
ਜੀ, ਜੀ, ਜੀ।
ਵੀ ਸੈਟਿੰਗ ਹਿੱਲ ਜਾਂਦੀ ਸੀ।
ਜੀ।
ਆਪਣੀ ਆਪ ਦੀ ਨੂੰ ਵੀ ਆਉਂਦੀ ਹੈ।
ਜੀ।
ਜਿਹੜੀ ਸਿੰਗਲ ਲੀਵਰ 'ਚ ਸੀ ਆਪਾਂ ਬਣਾਉਂਦੇ ਸੀ।
ਜੀ।
ਉਹ 'ਚ ਸੈਟਿੰਗ ਦੀ ਪ੍ਰੋਬਲਮ ਆ ਜਾਂਦੀ।
ਜੀ।
ਉਹ ਫਿਰ ਸਾਡਾ ਬੰਦਾ ਜਾਂਦਾ ਸੈੱਟ ਕਰਦਾ ਸੀ। ਹੁਣ ਇਹ 'ਚ ਧੁਰ ਤੋਂ ਹੀ ਤਿੰਨ ਲੀਵਰ ਨਿਕਲਦੇ ਨੇ।
ਜੀ।
ਸਿਰੇ ਤੱਕ ਤਿੰਨ ਨੇ।
ਉੱਪਰ ਤੱਕ ਤਿੰਨ ਆ।
ਉੱਪਰ ਤੱਕ ਇਹ ਤਿੰਨ ਨੇ, ਕਦੇ ਕੋਈ ਪ੍ਰੋਬਲਮ ਆਊਗੀ ਉਹ ਨਹੀਂ।
ਬਾਕੀ ਕਰਤਾਰ ਚ ਆਉਂਦੀ ਵੀ ਹੈ ਨਹੀਂ।
ਆਉਂਦੀ ਵੀ ਹੈ ਨਹੀਂ।
ਹਾਂ।
ਬਾਕੀ ਆਹ ਲੀਵਰ ਨੇ ਹੋਰ ਨੇੜੇ ਕਰਤੇ।
ਅੱਛਾ, ਲੀਵਰ ਇਹ ਨੇੜੇ ਕਰਤੇ ਹੋਰ?
ਨੇੜੇ ਕਰਤੇ ਵੀ ਡਰਾਈਵਰ ਨੂੰ ਜਿਵੇਂ ਪਹਿਲਾਂ ਐਂ ਬਾਂਹ ਕਰਕੇ ਚਲਾਉਣੀ ਪੈਂਦੀ ਉਹ ਕੰਮ ਨਹੀਂ ਰਿਹਾ।
ਜੀ। ਡੈਸ਼ਬੋਰਡ ਛੋਟਾ ਹੋ ਗਿਆ ਹੁਣ ਥੋੜ੍ਹਾ ਜਿਹਾ ਨਾ।
ਹਾਂ।
ਛੋਟਾ ਨਹੀਂ ਹੋ ਗਿਆ?
ਲਿਆਂਦਾ।
ਹਾਂ, ਛੋਟਾ ਕਰਕੇ ਨੇੜੇ ਆ ਗਿਆ।
ਕਰਤਾ।
ਜੀ।
ਇਹਨੂੰ ਹੁਣ ਮੰਨ ਲਾ ਕਟਰ ਵਾਲਾ ਹੋ ਗਿਆ ਤੇਰਾ।
ਜੀ।
ਮੇਨ ਕੰਮ ਆਪਣਾ ਕਟਰ ਤੇ ਹੀ ਆ ਜ਼ਿਆਦੇ।
ਕਟਰ ਤੇ ਹੈ ਜੀ।
ਆਹ ਰੀਲ ਵਾਲਾ ਹੋ ਗਿਆ।
ਜੀ।
ਆਹ ਹਾਈ ਲੋ ਵਾਲਾ।
ਜੀ, ਜੀ।
ਹਾਈ ਲੋ ਵਾਲੇ ਦਾ ਆਪਾਂ ਨੂੰ ਬਾਹਲੀ ਲੋੜ ਨਹੀਂ ਪੈਂਦੀ।
ਜੀ, ਜੀ।
ਇਹ ਪਿੱਛੇ ਕਰਤਾ।
ਵਾਹ ਜੀ ਵਾਹ।
ਆਹ ਕਟਰ ਵਾਲਾ ਨੇੜੇ ਆ।
ਜੀ।
ਇਹਨੂੰ ਉੱਪਰ ਥੱਲੇ।
ਬਹੁਤ ਵਧੀਆ ਹਨਾ ਕੰਮ ਆ ਜਿਹੜਾ ਹੁਣ ਤੁਹਾਨੂੰ 24-25 ਮਾਡਲ ਦੇ ਵਿੱਚ ਨਾ ਡੈਸ਼ਬੋਰਡ ਆ ਜਿਹੜਾ ਛੋਟਾ ਕਰਕੇ ਬਾਈ ਥੋੜ੍ਹਾ ਜਿਹਾ ਆਪਰੇਟਰ ਕੰਨੀ, ਡਰਾਈਵਰ ਕੰਨੀ ਕਹਿ ਦਈਏ ਵੀ ਖਿੱਚ ਲਿਆ।
ਖਿੱਚ ਲਿਆਂਦਾ।
ਖਿੱਚਣ ਦਾ ਇਹ ਫਾਇਦਾ ਵੀ ਜਿਹੜਾ ਦੂਰ ਤੇ ਨਾ ਨੇੜੇ ਤੇ ਜਾਂ ਬੰਦਾ ਛੋਟਾ ਜਾਂ ਕਿਸੇ ਦੀਆਂ ਬਾਂਹ ਲੰਬੀ ਕਰਨੀ ਪੈਂਦੀ ਸੀ, ਹੁਣ ਆਪਾਂ ਨੂੰ ਲੋੜ ਨਹੀਂ, ਹੁਣ ਸਿਰਫ ਇੱਥੇ ਹੀ ਸਾਰਾ ਸਿਸਟਮ ਆ ਜਿਹੜਾ ਡਰਾਈਵਰ ਇੱਕ ਸੀਟ ਤੇ ਬੈਠੇ।
ਡਰਾਈਵਰ ਵੀ ਕਹਿੰਦੇ ਹੁੰਦੇ ਸੀ ਵੀ ਸਾਨੂੰ ਜੀ ਪੈਰ ਉੱਪਰ ਚੱਕ ਕੇ ਰੱਖਣਾ ਪੈਂਦਾ।
ਜੀ। ਜੀ।
ਰੇਸ ਤੇ।
ਜੀ।
ਆਹ ਭਾਈ ਪਿੱਛੇ ਸਪੋਰਟ ਲਾਤੀ।
ਜੀ।
ਹੁਣ ਇਹਦੇ ਤੇ ਪੈਰ ਰੱਖੋ, ਆਹ ਤੁਹਾਡੀ ਅੱਡੀ ਅੱਡੀ।
ਅੱਛਾ, ਮਤਲਬ ਹੁਣ ਵੀ ਉਹ ਦਿੱਕਤ ਨਹੀਂ ਆਊਗੀ, ਜਿਵੇਂ ਹੱਥ ਵਾਲੀ ਰੇਸ ਖਤਮ ਹੋਣ ਤੋਂ ਬਾਅਦ ਕਈ ਬੰਦਿਆਂ ਨੇ ਆਪਣੇ ਰੌਲਾ ਪਾਇਆ ਥਾ ਨਾ।
ਹਾਂ।
ਵੀ ਵੀਡੀਓ ਪਈਆਂ
ਪੈਰ ਉੱਪਰ ਚੱਕ ਕੇ ਰੱਖਣਾ ਪੈਂਦਾ ਜੀ।
ਜੀ।
ਆਹ ਕਰਨਾ ਪੈਂਦਾ, ਉਹ ਕੰਮ ਨਹੀਂ ਲੋੜ ਹੈਗੀ।
ਜੀ, ਜੀ, ਇਹ ਬਾਈ ਨਹੀਂ ਵੀ ਰੰਗ ਬੰਨ ਤੇ।
ਹਾਂ।
ਬਾਕੀ ਸਟੀਅਰਿੰਗ ਹੈ ਨਾ, ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਹੀ ਲਗਜ਼ਰੀ ਗੱਡੀ ਵਾਲਾ ਸਟੀਅਰਿੰਗ ਹੈ ਜਿਹੜਾ ਪਹਿਲਾਂ ਹੀ ਆਉਂਦਾ, ਇਹ ਵੀ ਐਡਜਸਟੇਬਲ ਕਰਤਾ।
ਐਡਜਸਟੇਬਲ।
ਇਹ ਅੱਗੇ ਡੀਲੈਕਸ ਚ ਆਉਂਦਾ ਤਾ, ਹੁਣ ਤੁਹਾਨੂੰ LX SV model ਦੇ ਵਿੱਚ ਵੀ ਹੈ ਨਾ KARTAR4000 ਦੇ ਸਟੀਅਰਿੰਗ ਐਡਜਸਟੇਬਲ ਮਿਲੂਗਾ। ਬਾਕੀ ਟੂਲ ਉਹ ਤਾਂ ਪਹਿਲਾਂ ਵਾਲਾ ਹੀ ਸਿਸਟਮ ਆ ਸਾਰਾ ਹੀ, ਹੈ ਨਾ?
ਹਾਂ।
ਬਾਕੀ ਇਹਦੇ ਬਾਅਦ ਆਪਣੇ ਆ ਗਈ ਬਾਈ ਚਾਰ ਵਾਲੀ ਮਸ਼ੀਨ।
ਸਿੰਗਲ ਸਿਆੜ ਅਚਾਰ ਹਨਾ, ਤੁਸੀਂ ਇਹ ਵੀ ਹੁਣ ਕਰਤਾਰ ਦਾ ਧਮਾਕਾ ਹੀ ਆ। ਹੁਣ ਅੱਗੇ ਸਾਈਲੇਜ ਮਸ਼ੀਨਾਂ ਵਾਸਤੇ ਨਾ ਆਪਾਂ ਨੂੰ ਬਾਹਰੋਂ ਪ੍ਰੋਡਕਟ ਮੰਗਾਉਣੇ ਪੈਂਦੇ ਤੇ ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਸਿਰਫ ਭਾਦਸੋਂ ਦੇ ਵਿੱਚ ਕਰਤਾਰ ਕੰਬਾਈਨ ਕੰਪਨੀ ਦੇ ਅੰਦਰ ਜਾਓਗੇ, ਉੱਥੇ ਤੁਹਾਨੂੰ ਸਾਰੀ ਬਾਇਓਡਾਟਾ ਜਿਹੜਾ ਨਾ, ਬਾਕੀ ਹੋਰ ਵੀ ਜਿਵੇਂ ਬੇਲਰ ਹੋ ਗਿਆ, ਉਹ ਤੋਂ ਬਾਅਦ ਟਰੈਕਟਰ ਹੋ ਗਏ, ਰੈਕ ਹੋ ਗਿਆ ਹਨਾ, ਟਰੈਕਟਰ ਹੋ ਗਏ, ਜਿਵੇਂ 5936 ਟਰੈਕਟਰ ਆ ਕਰਤਾਰ ਵਾਲਿਆਂ ਦਾ।
ਰੋਟਾਵੇਟਰ ਹੋ ਗਿਆ, ਹਰੇਕ ਚੀਜ਼।
ਇੱਧਰ ਹੁਣ ਆਪਣੇ ਇਹ ਸੀਰੀਜ਼ ਲਾਂਚ ਹੋਣੀ ਆ ਹੁਣ K75, ਇਹ 75 ਹਾਰਸ ਪਾਵਰ ਦਾ ਟਰੈਕਟਰ ਆ ਨਾ, ਤੁਹਾਨੂੰ K ਦੇ ਮਾਰਕੇ ਨਾਲ ਮਿਲੂਗਾ। ਬਾਕੀ ਖਿੱਚ ਦਾ ਕੇਂਦਰ ਆ ਜਿਹੜਾ ਕਰਤਾਰ ਵੀ ਬਣਿਆ ਰਾਜਪੁਰੇ ਮੇਲੇ। ਦੇਖੋ ਦਰਸ਼ਕ ਵੀਰਾਂ ਦਾ ਕਿੰਨਾ ਰੌਣਕ ਮੇਲਾ ਹਨਾ, ਮੀਂਹ ਕਰਕੇ ਥੋੜਾ ਜਿਹਾ ਇੱਕ ਜਗ੍ਹਾ ਇਕੱਠੇ ਹੋ ਗਏ, ਨਹੀਂ ਬਾਈ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਹੈਗੀ। ਠੀਕ ਆ ਬਾਈ।
ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਮਿਲਦੇ ਆ ਫਿਰ ਹੁਣ ਕੰਪਨੀ 'ਚ ਨਾ। ਓਕੇ ਜੀ, thank you. ਬਾਕੀ ਵੀਡੀਓ ਕਿੱਦਾਂ ਲੱਗੀ ਹੈ ਨਾ ਬਾਈ, ਜਰੂਰ ਦੱਸਿਓ ਕਮੈਂਟ ਕਰਕੇ।